ਲਓ ਜੀ, ਅੱਜ ਤੁਹਾਨੂੰ ਇੱਕ ਬਹੁਤ ਕਮਾਲ ਦੀ ਚੀਜ਼ ਦਿਖਾਉਣੇ ਆ, ਬਹੁਤ ਜ਼ਿਆਦਾ ਘੈਂਟ ਚੀਜ਼ ਆ, ਨਵੀਂ ਚੀਜ਼ ਆ। ਬਹੁਤ ਸਾਰੇ ਭਰਾ ਆਹ ਚੀਜ਼ ਪਹਿਲੀ ਵਾਰ ਵੇਖਣਗੇ, ਪਰ ਬਹੁਤ ਹੀ ਜ਼ਿਆਦਾ ਕਮਾਲ ਦੀ ਚੀਜ਼ ਆ, ਬਹੁਤ ਕੰਮ ਆਉਣ ਵਾਲੀ ਚੀਜ਼ ਆ। ਤੁਹਾਨੂੰ ਪਤਾ ਟੈਕਨੋਲੋਜੀ ਦੇ ਹਿਸਾਬ ਨਾਲ ਮਾਰਕੀਟ ਦੇ ਵਿੱਚ ਨਵੀਆਂ ਨਵੀਆਂ ਚੀਜ਼ਾਂ ਆ ਹੀ ਜਾਂਦੀਆਂ। ਨਵੀਂ ਚੀਜ਼ ਆ ਯਾਰ, ਵੇਖਣ ਵਾਲੀ ਚੀਜ਼ ਆ, ਕਮਾਲ ਦੀ ਚੀਜ਼ ਆ, ਬਹੁਤ ਘੈਂਟ ਚੀਜ਼ ਆ, ਬਹੁਤ ਕੰਮ ਦੀ ਚੀਜ਼ ਆ। ਗਰਮੀ 'ਚ ਤਾਂ ਨਾ ਯਾਰ ਆਹ ਚੀਜ਼ ਦਾ ਨਜ਼ਾਰਾ, ਮੈਂ ਨਾ ਜਿਹਨੇ ਆਹ ਚੀਜ਼ ਲੈ ਲਈ ਗਰਮੀ 'ਚ ਨਜ਼ਾਰਾ, ਬਾਹਲੀ ਘੈਂਟ ਚੀਜ਼ ਆ। ਆ ਤੁਹਾਨੂੰ ਕੱਢ ਕੇ ਸਾਰਾ ਦਿਖਾਉਣੇ ਆ ਜੁਗਾੜਮੈਂਟ। ਇਹ ਹੈਗਾ ਜੀ ਜਿਹੜਾ ਆਪਾਂ ਓਪਨਿੰਗ ਕੀਤੀ ਹੈ, ਇਹ ਹੈਗਾ ਕਵਰ, ਇਹ ਆਹ ਟੈਂਕੀ ਦਾ ਕਵਰ ਹੈ। ਤੁਹਾਨੂੰ ਪਤਾ ਗਰਮੀ 'ਚ ਰਬੜ ਦੀ ਟੈਂਕੀ ਹੈ ਜਿਹੜੀ, ਇਹ ਬਹੁਤ ਜ਼ਿਆਦਾ ਗਰਮ ਹੁੰਦੀ ਹੈ, ਠੀਕ ਹੈ, ਪਾਣੀ ਜਮਾਂ ਤਪ ਜਾਂਦਾ। ਜਦੋਂ ਤੁਸੀਂ ਆਹ ਕਵਰ ਚੜਾ ਲਿਆ, ਪਾਣੀ ਜਮਾਂ ਨਹੀਂ ਤਪਦਾ, ਐ ਜਮਾਂ ਬਰਫ਼ ਵਰਗਾ ਪਾਣੀ ਰਹੂਗਾ। ਇੰਨੀ ਕਮਾਲ ਦੀ ਇਹ ਚੀਜ਼ ਆ, ਬਹੁਤ ਘੈਂਟ ਟੈਕਨੋਲੋਜੀ ਆ, ਨਵੀਂ ਚੀਜ਼ ਆ। ਜਿਹੜੀ ਆ ਵੀ ਤੁਹਾਨੂੰ ਬਾਅਦ ਚ ਰਿਵਿਊ ਵੀ ਦੱਸਾਂਗੇ ਕਿ ਕਿੰਨਾ ਕੁ ਕੰਮ ਦਿੰਦੀ ਆ ਇਹ ਚੀਜ਼। ਠੀਕ ਆ, ਮੈਨੂੰ ਲੱਗਦਾ ਉੱਤੇ ਚੜਦਾ ਢੱਕਣ ਦੇ। ਜਮਾਂ ਸੌਖਾ, ਕੋਈ ਬੜਾ ਐ ਨਹੀਂ ਔਖਾ, ਬਸ ਇਹਨੂੰ ਐ ਲਾ ਦੇਣਾ। ਵੀ ਆਪਾਂ ਐਵੇਂ ਨਹੀਂ ਕਹਿ ਸਕਦੇ ਕਿ ਯਾਰ ਨਵੀਂ ਚੀਜ਼ ਆ, ਲਾਉਣੀ ਨਹੀਂ ਆਉਂਦੀ, ਔਖੀ ਆ। ਆਰਾਮ ਨਾਲ ਲਾ ਸਕਦੇ ਹੋ ਤੁਸੀਂ। ਤੁਹਾਨੂੰ ਪਤਾ ਰਬੜ ਦੀ ਟੈਂਕੀ ਜਿਹੜੀ ਇਹ ਤਪਦੀ ਬਹੁਤ ਆ, ਪਾਣੀ ਜਮਾਂ ਅੱਗ ਵਰਗਾ ਹੋ ਜਾਂਦਾ, ਕੋਈ ਫੋਮ ਲਾਉਣ ਦੀ ਨਹੀਂ ਲੋੜ, ਫੋਮ ਫੂਮ ਕੁਛ ਲਾਉਣ ਦੀ ਨਹੀਂ ਲੋੜ। ਆ ਸਭ ਤੋਂ ਬੈਸਟ ਆਹ ਕਵਰ ਆ, ਜਿਹੜਾ ਕਿ 100% ਵਰਤਿਆ ਹੋਇਆ ਤਰੀਕਾ, ਤੁਹਾਨੂੰ ਰਿਜ਼ਲਟ ਸਿਰਾ ਮਿਲੂਗਾ ਪੂਰਾ। ਬਸ ਆਹ ਜਿਹੜਾ ਕਲਿੱਪ ਹੈ ਜੀ, ਇਹ ਆਰਾਮ ਨਾਲ ਲੱਗ ਜਾਂਦਾ। ਇੱਕ ਬੈਲਟ ਇੱਥੇ ਲੱਗੂਗੀ, ਇੱਕ ਬੈਲਟ ਉੱਤੇ ਲੱਗੂਗੀ। ਚੀਜ਼ ਬਹੁਤ ਕਮਾਲ ਦੀ ਆ, ਬਹੁਤ ਕਮਾਲ ਦੀ ਚੀਜ਼ ਆ। ਲਓ ਜੀ, ਇਹ ਹੈਗਾ ਟੈਂਕੀ ਦਾ ਢੱਕਣ ਦਾ ਕਵਰ ਆ, ਇਹ ਵੀ ਬਹੁਤ ਕਮਾਲ ਦਾ, ਪੂਰਾ ਵਧੀਆ ਤਾਮਝਾਮ ਆ, ਪੂਰਾ ਘੈਂਟ ਕੰਮ ਆ ਇਹ। ਆਏਂ ਤੁਸੀਂ ਉਤਲਾ ਕਵਰ ਦੇ ਦੇਣਾ, ਬਹੁਤ ਆਸਾਨ ਤਰੀਕੇ ਨਾਲ ਤੁਸੀਂ ਦੇ ਸਕਦੇ ਹੋ, ਠੀਕ ਹੈ। ਬਾਅਦ ਦੇ ਵਿੱਚ ਆਹ ਦੇਖੋ, ਆਹ ਨਾ ਵੱਧਰੀ ਦੇ ਸਪੇਸ ਹੈ, ਇੱਧਰ ਦੀ ਤੁਸੀਂ ਆਹ ਵੱਧਰੀ ਕੱਢ ਲੈਣੀ ਹੈ। ਵੀ ਇਹ ਪੂਰਾ ਪੂਰਾ ਤਾਮਝਾਮ, ਐ ਨੀ ਵੀ ਹਨੇਰੀ ਆਈ ਖੁੱਲ ਜੂਗਾ।
ਲਓ ਜੀ, ਆਪਾਂ ਆਪਣੀ ਟੈਂਕੀ ਤੇ ਕਵਰ ਦੇਤਾ। ਬਹੁਤ ਹੀ ਕਮਾਲ ਦੀ ਚੀਜ਼ ਹੈ, ਕੋਈ ਫੋਮ ਲਾਉਣ ਦੀ ਨਹੀਂ ਲੋੜ, ਸਭ ਤੋਂ ਬੈਸਟ ਤਰੀਕਾ ਆਹ ਕਵਰ ਵਾਲਾ। ਜੇਕਰ ਤੁਹਾਡੀ ਟੈਂਕੀ ਰਬੜ ਦੀ ਆ, ਪਾਣੀ ਤਪ ਜਾਂਦਾ, ਤਾਂ ਤੁਸੀਂ ਆਹ ਕਵਰ ਚੜਾ ਦਿਓ, ਤੁਹਾਨੂੰ ਮਿਲ ਜੂਗਾ। ਕਵਰ ਦਾ ਪ੍ਰਾਈਸ ਹੈਗਾ ਜੀ 1500 ਰੁਪਈਆ, ਪਰ ਚੀਜ਼ ਬਹੁਤ ਵਧੀਆ, ਜਮਾਂ ਬਰਫ਼ ਵਰਗਾ ਪਾਣੀ ਠੰਡਾ ਰਹਿੰਦਾ, ਇੰਨੀ ਕਮਾਲ ਦੀ ਇਹ ਚੀਜ਼ ਹੈ। ਪੂਰਾ ਬਈ ਸਿਰਾ ਚੀਜ਼ ਹੈ, ਨਵੀਂ ਚੀਜ਼ ਹੈ।